ਚਹੜ ਮੁਜਾਰਾ ਸਾਹਿਬ, ਤੁਸੀਂ ਸਰਪੰਚ ਪਰ ਇਲਜ਼ਾਮ ਲਗਾ ਰਹੇ ਹੋ ਵੀ ਉਹਨੇ ਲੱਖਾਂ ਰੁਪਏ ਦੀ ਲੱਕੜ ਪਿੰਡ ਚੋਂ ਕਿਸੇ ਨੂੰ ਵਢਵਾਤੀ, ਲੱਖਾਂ ਰੁਪਏ ਆਪਣੀ ਜੇਬ 'ਚ ਪਾ ਲਏ, ਉਹਨੇ ਬਹੁਤ ਬੜਾ ਗਬਨ ਕੀਤਾ ਹੈ।
ਜੀ।
ਉਹਦੇ ਸੰਬੰਧ ਵਿੱਚ ਤੁਸੀਂ ਪੂਰੀ ਜਾਣਕਾਰੀ ਦਿਓ। ਤੁਹਾਡੇ ਕੋਲ ਲੱਗਿਆ ਮਾਈਕ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਲੋਟੀਆ ਸਾਹਿਬ ਤੁਹਾਡਾ, ਜਿਨ੍ਹਾਂ ਨੇ ਸਾਡੀ ਜਿਹੜੀ ਇਹ ਗੱਲ ਸੁਣੀ ਹੈ।
ਜੀ।
ਇਹ ਜੋ ਲੱਕੜ ਦਾ ਮਸਲਾ ਹੈ, ਇਹ 8/1/2024 ਨੂੰ ਇਹ ਦਰਖਾਸਤ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ, ਮੰਤਰੀ ਪੰਚਾਇਤਾਂ, ਡਾਇਰੈਕਟਰ ਪੰਚਾਇਤਾਂ, ਡੀਸੀ ਸਾਹਿਬ ਰੋਪੜ, ਡੀਡੀਪੀਓ ਸਾਹਿਬ ਰੋਪੜ, ਬੀਡੀਪੀਓ ਸਾਹਿਬ ਨੂਰਪੁਰ ਬੇਦੀ, ਡੀਆਈਜੀ ਸਾਹਿਬ ਨੂੰ, ਵੱਖ-ਵੱਖ ਅਫਸਰ ਸਾਹਿਬਾਨਾਂ ਨੂੰ ਜਿਹੜੀ ਅਸੀਂ ਇਹ ਦਰਖਾਸਤ ਦਿੱਤੀ ਹੈ।
ਅੱਗੇ ਨੂੰ ਆ ਜਾ ਮਾੜਾ ਜਿਹਾ। ਠੀਕ ਹੈ ਜੀ।
ਇਹ ਜਿਹੜੀ ਲੱਕੜ ਹੈ ਸਾਡੀ ਕੋਈ ਹਜ਼ਾਰਾਂ ਦੇ ਵਿੱਚ ਨਹੀਂ ਹੈਗੀ ਜੀ, ਇਹ ਲੱਖਾਂ ਰੁਪਏ ਦੀ ਲੱਕੜ ਹੈ ਜਿਹੜੀ ਇਹ ਸਰਪੰਚ ਨੇ ਗਬਨ ਕੀਤੀ ਹੈ, ਕਟਾਈ ਹੈ, ਵਢਾਈ ਹੈ, ਛਕੀ ਹੈ।
ਜੀ।
ਤੇ ਸਮਾਂ ਵੀ ਬਹੁਤ ਹੋ ਗਿਆ, 8/1/24 ਨੂੰ ਦਿੱਤੀ ਹੈ, ਮਾਰਚ ਮਹੀਨਾ ਹੋ ਗਿਆ, ਸ਼ਰੇਆਮ ਚੋਰੀ ਹੋਈ ਹੈ, ਅਜੇ ਤੱਕ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ। ਸਾਨੂੰ ਲੱਗਦਾ ਇਹ ਵੀ ਕੋਈ ਮਿਲੀ ਭੁਗਤ ਹੈ, ਕਿਉਂਕਿ ਅਸੀਂ ਬਾਰ-ਬਾਰ ਗੇੜੇ ਵੀ ਮਾਰ ਰਹੇ ਹਾਂ, ਪਰ ਪੱਲੇ ਕੁਛ ਨਹੀਂ ਪੈ ਰਿਹਾ, ਸਾਰੇ ਹੀ ਨਿਰਾਸ਼ਾ ਪੱਲੇ ਪੈ ਰਹੀ ਹੈ। ਮੈਨੂੰ ਲੱਗਦਾ ਹੈ ਵੀ ਜੇਕਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਮੈਨੂੰ ਆਸ ਤਾਂ ਹੈ ਮੁੱਖ ਮੰਤਰੀ ਸਾਹਿਬ ਤੋਂ ਕਿ ਕਾਰਵਾਈ ਜ਼ਰੂਰ ਹੋਊਗੀ, ਪਰ ਜੇਕਰ ਫਿਰ ਵੀ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਰਿਟ ਦਾਖਲ ਕਰਾਂਗੇ, ਕਿਉਂਕਿ ਜਿਹੜੀ ਇਹ ਲੱਕੜ ਵੱਢੀ ਹੈ, ਇਹਨਾਂ ਦੀ ਵੱਖ-ਵੱਖ ਮੀਡੀਆ ਤੋਂ ਜਿਹੜੀ ਹੈਗੀ ਆ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਔਰ ਵੀਡੀਓ ਵੀ ਵੱਖ-ਵੱਖ ਚੈਨਲਾਂ ਤੋਂ ਚੱਲ ਰਹੀ ਹੈ। ਤੁਸੀਂ ਵੀ ਕਵਰੇਜ ਕਰਕੇ ਆਏ ਆ ਉੱਥੇ, ਤੁਸੀਂ ਦੇਖੀ ਲੱਕੜ ਜਿਹੜੀ ਲੱਖਾਂ ਰੁਪਏ ਦੀ ਲੱਕੜ ਹੈ ਜਿਹੜੀ ਹੈ, ਉਹ ਉੱਥੇ ਵੱਢੀ ਔਰ ਵਢਾਈ ਗਈ ਹੈ ਸਰਪੰਚ, ਔਰ ਸਰਪੰਚ ਕਰਮਜੀਤ ਸਿੰਘ, ਕਿਉਂਕਿ ਉਹਦੇ ਘਰ ਵਾਲੀ ਸਰਪੰਚ ਹੈ ਜੋਗਿੰਦਰ ਕੌਰ, ਆਪ ਜਿਹੜਾ ਉਹ ਕੰਮ ਕਰਦਾ ਹੈ, ਜਿਹੜਾ ਇਹਨਾਂ ਨਾਲ ਸਾਰਾ ਜਿਹੜਾ ਰਲ ਮਿਲ ਕੇ ਜਿਹੜਾ ਹੈ ਕੰਮ ਕੀਤਾ ਹੈ ਜੀ।
ਜੀ। ਸਰਪੰਚ ਸਾਹਿਬ ਦੇ ਕੋਲ ਅਸੀਂ ਗਏ ਤੇ ਵਾਈਟ ਕਰਕੇ ਆਏ ਤੇ ਉਹ ਕਹਿੰਦੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਬੇਨਤੀ ਬੇਨਤੀ ਹੈ ਜੀ ਵੀ ਪਿੰਡ ਦੇ ਵਿੱਚ ਕੋਈ ਕੰਮ ਹੁੰਦਾ ਹੈ, ਲੱਖਾਂ ਰੁਪਏ ਲੱਕੜ ਸਰਪੰਚ ਨੂੰ ਨਹੀਂ ਪਤਾ, ਉਹ ਕਿਹਨੂੰ ਪਤਾ ਹੋ ਸਕਦਾ ਜੀ?
ਮੇਰਾ ਕਿਆ ਕਸੂਰ ਹੈ?
ਸਾਨੂੰ ਤਾਂ ਪਤਾ ਲੱਖਾਂ ਰੁਪਏ ਲੱਕੜ ਵੱਢ ਹੋਈ, ਸਰਪੰਚ ਨੂੰ ਕਿਉਂ ਨਹੀਂ ਪਤਾ? ਕਿਉਂਕਿ ਸਰਪੰਚ ਨੇ ਵੇਚੀ ਹੈ। ਅਸੀਂ ਉਹ ਕੰਪਲੇਂਟ ਵੀ ਕੀਤੀ ਹੈ, ਅਸੀਂ ਕੰਪਲੇਂਟ ਕੀਤੀ, ਸਰਪੰਚ ਨੇ ਕੰਪਲੇਂਟ ਕਿਉਂ ਨਹੀਂ ਕੀਤੀ?
ਤੁਹਾਡੇ ਕਹਿਣ ਦਾ ਮਤਲਬ ਸਰਪੰਚ ਝੂਠ ਬੋਲ ਰਿਹਾ?
ਬਿਲਕੁਲ ਜੀ, ਅਸੀਂ ਕੰਪਲੇਂਟ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਵੀ ਸਰਪੰਚ ਨੂੰ ਪਤਾ ਹੈ ਵੀ ਇਹ ਕੰਮ ਹੋ ਰਿਹਾ, ਇਹ ਲੱਕੜ ਵੱਢ ਹੋ ਰਹੀ ਹੈ, ਇਹ ਪੈਸਾ ਕਿਹਦੀ ਜੇਬ 'ਚ ਜਾ ਰਿਹਾ, ਸਰਪੰਚ ਨੂੰ ਪਤਾ ਹੈ?
ਇਹ ਸਰਪੰਚ ਦੀ ਜੇਬ 'ਚ ਗਿਆ ਜੀ, ਸਰਪੰਚ ਨੇ ਕੀਤਾ ਜੀ ਸਾਰਾ ਕੁਝ ਜੀ।
ਸਰਪੰਚ ਦੀ ਜੇਬ 'ਚ।
ਲੋਟੀਆ ਸਾਹਿਬ, ਤੁਸੀਂ ਦੇਖੋ ਉੱਥੇ ਮੇਰੇ ਖਿਆਲ 20 ਜਾਂ 25 ਦਿਨ ਜਿਹੜੀ ਹੈਗੀ ਆ ਉੱਥੇ ਵਾਢ ਚੱਲੀ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ, ਸਾਡੀ ਉਹ ਬਰਸਾਤੀ ਨਦੀ ਹੈ, ਜਿਹਨੂੰ ਆਪਾਂ ਖੱਡ ਕਹਿ ਦਿੰਦੇ ਪੰਜਾਬੀ ਦੇ ਵਿੱਚ।
ਜੀ।
ਜਿਹੜੀ ਸਾਡੀ ਇੱਕ ਰਸਤਾ ਹੈਗਾ ਹੈ ਸਮਾਨਪੁਰ ਤੋਂ ਚਹਿੜ ਮਜਾਰੇ ਨੂੰ ਬਣ ਰਿਹਾ ਪੱਕਾ ਨਰੇਗਾ ਦੇ ਵਿੱਚ, ਉੱਥੇ ਸਾਡੀ ਮਿੱਟੀ ਪੈਂਦੀ ਰਹੀ।
ਜੀ।
ਉੱਥੇ ਵਲੰਟੀਅਰ ਵੀ ਸੀਗੇ, ਪੰਚਾਇਤ ਦਾ ਆਣਾ ਜਾਣਾ ਸੀਗਾ, ਉਹ ਸਾਰਾ ਉੱਥੇ ਜਾਇਜ਼ਾ ਲੈਂਦੀ ਰਹੀ ਪੰਚਾਇਤ।
ਤੁਸੀਂ ਜਿਹੜੀ ਇਹ ਕੰਪਲੇਂਟ ਕੀਤੀ, ਇਹ ਕਿਹਦੇ ਕਿਹਦੇ ਪਰ ਕੀਤੀ, ਬਾਈ ਨੇਮ ਦੱਸ ਸਕਦੇ ਤੁਸੀਂ?
ਜੀ। ਹਾਂ, ਮੈਂ ਜਿਹੜੀ ਕੰਪਲੇਂਟ ਹੈ ਕਰਮਜੀਤ ਸਿੰਘ, ਔਰ ਉਸ ਦੀ ਘਰ ਵਾਲੀ ਸਰਪੰਚ ਜੋਗਿੰਦਰ ਕੌਰ।
ਠੀਕ ਹੈ।
ਇਹਨਾਂ ਦੋਨਾਂ ਨੇ ਜਿਹੜੀ ਹੈਗੀ ਹੈ ਲੱਖਾਂ ਰੁਪਏ ਦੀ ਜਿਹੜੀ ਹੈ ਲੱਕੜ, ਜਿੱਥੇ ਸਾਡੇ ਪੰਚਾਇਤ ਨੂੰ ਵੀ ਚੂਨਾ ਲਾਇਆ, ਉੱਥੇ ਪੰਜਾਬ ਸਰਕਾਰ ਨੂੰ ਵੀ ਚੂਨਾ ਲਾਇਆ। ਮੈਂ ਜਿਹੜੀ ਹੈ ਤੁਹਾਡੇ ਮੀਡੀਆ ਜਰੀਏ
ਯਾਨੀ ਕਿੰਨੇ ਜਣੇ ਪਾਰਟੀਆਂ ਇਹ ਜਿਹਦਾ ਤੁਸੀਂ ਨਾਮ ਲਿਖਾਇਆ?
ਇਹ ਦੋ ਜਣੇ ਨੇ ਜੀ।
ਦੋ ਜਣੇ ਤੇ ਲਿਖਾਇਆ।
ਦੋ ਹੈ, ਮੀਆਂ ਬੀਬੀ ਹੈ ਦੋ ਜਣੇ।
ਠੀਕ ਹੈ।
ਮੈਂ ਤੁਹਾਡੇ ਜਰੀਏ ਜਿਹੜੀ ਹੈ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਵੀ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਕਰਕੇ ਹੈ, ਜੀ, ਇਹਨਾਂ ਨੂੰ ਜਿਹੜਾ ਹੈ ਚੋਰੀ ਦੇ ਵਿੱਚ ਨੰਗਾ ਕੀਤਾ ਜਾਵੇ, ਤਾਂ ਜੋ ਕਿ ਜਿਹੜੇ ਅੱਗੇ ਨੂੰ ਪੰਜਾਬ ਸਰਕਾਰ ਦਾ, ਉਹਦੇ ਪੰਚਾਇਤਾਂ ਦਾ ਜਿਹੜਾ ਹੈਗਾ ਨੁਕਸਾਨ ਨਾ ਹੋ ਸਕੇ।
ਹੁਣ ਤੁਸੀਂ ਪੁਲਿਸ ਕੋਲ ਕਿਆ ਚਾਹੁੰਦੇ, ਅਸੀਂ ਕਿਆ ਪੁੱਛੀਏ ਉਹਨਾਂ ਨੂੰ, ਦੱਸੋ ਬਈ ਉਹਨਾਂ ਨੂੰ ਕਿਆ ਕਹੀਏ ਉਹਨਾਂ ਨੂੰ?
ਪੁਲਿਸ ਕੋਲ ਅਸੀਂ ਮਾਨਯੋਗ DIG ਸਾਹਿਬ ਨੂੰ ਜਿਹੜੀ ਹੈ ਦਰਖਾਸਤ ਦਿੱਤੀ ਸੀ। ਉਹਨਾਂ ਨੇ ਥਰੂ ਚੈਨਲ ਜਿਹੜੀ ਹੈ ਸਾਡੀ ਦਰਖਾਸਤ
ਨਹੀਂ, ਇਹ ਹੁਣ ਕਾਰਵਾਈ ਕਰ ਨਹੀਂ ਰਹੇ?
ਨਹੀਂ, ਹੁਣ ਇਹਨਾਂ ਨੇ ਸਾਨੂੰ ਬਿਆਨਾਂ ਵਾਸਤੇ ਬੁਲਾਇਆ ਹੈ ਜੀ।
ਜੀ।
ਅਸੀਂ ਜਿਹੜੇ ਬਿਆਨ ਹੈ ਆਪਣੇ ਜਿਹੜੇ ਕਲਮਬੰਦ ਇਹਨਾਂ ਨੂੰ ਕਰਾਤੇ।
ਜੀ।
ਤਫਤੀਸ਼ ਜਾਰੀ ਹੈ ਜੀ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਜੀ, ਮੀਡੀਆ ਜਰੀਏ ਜਿਹੜੀ ਸਾਡੀ ਇਹ ਗੱਲ ਜਿਹੜੀ ਉੱਪਰ ਤੱਕ ਪਹੁੰਚਾਈ ਜਾਵੇ, ਕਿਉਂਕਿ ਇਹ ਸਾਡਾ ਨਿੱਜੀ ਮਸਲਾ ਨਹੀਂ ਹੈ ਲੋਟੀਆ ਸਾਹਿਬ, ਮੇਰਾ ਕੋਈ ਨਿੱਜੀ ਮਸਲਾ ਨਹੀਂ ਹੈ।
ਬਿਲਕੁਲ, ਬਿਲਕੁਲ।
ਲੱਖਾਂ ਰੁਪਏ ਦੀ ਲੱਕੜ ਹੈ, ਇਹ ਪਿੰਡ ਦੇ ਵਿਕਾਸ 'ਚ ਲੱਗਣੀ ਚਾਹੀਦੀ ਹੈ।
ਬਿਲਕੁਲ ਰਾਈਟ।
ਪੰਜਾਬ ਸਰਕਾਰ ਦੇ ਫੰਡ 'ਚ ਵੀ ਜਮ੍ਹਾਂ ਹੋਣੀ ਹੈ।
ਕਿਸੇ ਦੇ ਜੇਬ 'ਚ ਗਏ ਪੈਸੇ।
ਕਿਸੇ ਦੇ ਜੇਬ 'ਚ ਪੈਸੇ ਗਏ ਆ ਜੀ, ਕਿਸੇ
ਮੈਨੂੰ ਇੱਕ ਹੋਰ ਦੱਸਿਓ, ਮੈਂ ਇੱਕ ਵੀਡੀਓ ਜਿਹੜੀ ਆ ਵਾਇਰਲ ਹੋਈ ਸੀ ਪਿੱਛੇ, ਤੇ ਸਰਪੰਚ ਕਹਿੰਦਾ ਮੈਨੂੰ ਉਹ ਵੀਡੀਓ ਦੇ ਆਧਾਰ ਤੇ ਪਤਾ ਲੱਗਿਆ ਵੀ ਸਾਡੇ ਪਿੰਡ ਦੀ ਇਹ ਕੋਈ ਖਬਰ ਚੱਲ ਰਹੀ ਹੈ। ਉਹ ਕਹਿੰਦਾ ਵੀ ਉਹਦੇ ਬਾਅਦ ਮੈਂ ਜਾ ਕੇ BDPO Nurpur Bedi ਨੂੰ ਕੰਪਲੇਂਟ ਲਿਖਾਇਆ, ਮੈਂ ਹੋਰ ਕਿਆ ਕਰਨਾ ਤਾ?
ਨਹੀਂ ਜੀ, ਉਹ ਜਿਹੜਾ ਚੈਨਲ ਸੀਗਾ, ਉਹ ਸਾਡੇ ਭਗਵੰਤ ਸਿੰਘ ਜੀ ਮਟੌਰ ਹੈ ਚੈਨਲ ਵਾਲੇ, ਉਹਨਾਂ ਤੱਕ ਵੀ ਅਸੀਂ ਅਪਰੋਚ ਕੀਤੀ ਸੀ, ਕਿਉਂਕਿ ਇਹਨਾਂ ਲੋਕਾਂ ਨੇ ਕੱਲ੍ਹ ਨੂੰ ਮੁੱਕਰ ਜਾਣਾ ਸੀ।
ਜੀ, ਜੀ।
ਭਈ ਇੱਥੇ ਤਾਂ ਬੂਟੇ ਹੀ ਨਹੀਂ ਹੈ ਜੀ, ਇੱਥੇ ਤਾਂ ਲੱਕੜ ਹੀ ਨਹੀਂ ਵੱਢ ਹੋਈ ਹੈ। ਅਸੀਂ ਉਹ ਜਿਹੜਾ ਸਾਡਾ ਮੀਡੀਆ 'ਚ ਭਗਵੰਤ ਸਿੰਘ ਜੀ ਮਟੌਰ, ਉਹਨਾਂ ਨੂੰ ਜਿਹੜੀ ਸਾਰੀ ਉਹਨਾਂ ਕਵਰੇਜ ਕੀਤੀ ਹੈ, ਜਿੱਦਾਂ ਤੁਸੀਂ ਵੀ ਕੀਤੀ ਹੈ, ਉੱਥੇ ਦੇਖੋ ਤੁਸੀਂ ਜੰਗਲ ਦੇ ਵਿੱਚ ਵੀ ਵੜੇ ਆ, ਉਹਨਾਂ ਨੇ ਸਾਰਾ ਜਿਹੜਾ ਹੈ ਕਵਰ ਕੀਤਾ ਇਹਨੂੰ ਜਾ ਕੇ, ਫਿਰ ਇਹ ਜਿਹੜਾ ਪਤਾ ਜੀ ਲੱਖਾਂ ਰੁਪਏ ਦੀ ਲੱਕੜ ਹੈ ਜਿਹੜੀ ਗਬਨ ਕੀਤੀ ਗਈ ਹੈ।
ਜੀ, ਜੀ।
ਜੇਕਰ ਉਹ ਸਾਡੇ ਕੋਲ ਵੀਡੀਓ ਨਾ ਹੁੰਦੀ ਲੋਟੀਆ ਸਾਹਿਬ, ਜੀ, ਤਾਂ ਸਾਨੂੰ ਕੀ ਪਤਾ ਲੱਗਣਾ ਸੀ ਨਾ, ਲੋਕਾਂ ਨੇ ਮੁੱਕਰ ਜਾਣਾ, ਇੱਥੇ ਤਾਂ ਲੱਕੜ ਹੈ ਹੀ ਨਹੀਂ ਸੀਗੀ ਜੀ।
ਬਿਲਕੁਲ।
ਟੋਏ ਇਹਨਾਂ ਨੇ ਪੂਰ ਦੇਣੇ ਸੀਗੇ ਜੀ, ਉੱਥੇ ਸਬੂਤ ਹੀ ਨਹੀਂ ਸੀਗਾ। ਇਸ ਕਰਕੇ ਬੇਨਤੀ ਹੈ।
ਇੱਕ ਮੈਂ ਹੋਰ ਦੇਖੀ ਵੀਡੀਓ 'ਚ ਗੱਲ ਵੀ ਉਹ ਝੁੰਡੇ ਸਮੇਤ ਵੀ ਵੱਢ ਹੋਇਆ ਵਾ, ਪੱਟ ਹੋਏ।
ਜੀ, ਹਜੇ ਝੁੰਡੇ ਸਮੇਤ ਵੀ ਹੈ, ਕੁਛ ਝੁੰਡੇ ਉੱਥੇ ਛੱਡੇ ਹੋਏ ਵੀ ਹੈ ਕਿ ਉੱਥੇ ਦੂਏ ਕਟਰ ਚੱਲਦੇ ਸੀਗੇ ਜਿਹੜੇ।
ਝੁੰਡੇ ਤੱਕ ਦੇਖੋ, ਜ਼ਮੀਨ 'ਚ ਲੱਕੜ ਹੀ ਵੱਢ ਹੋ ਗਈ, ਝੁੰਡੇ ਤੱਕ ਵੱਢ ਹੋ ਗਏ, ਲੱਖਾਂ ਰੁਪਏ ਦੀ ਲੱਕੜ ਹੋ ਗਈ ਹੈ। ਤੁਸੀਂ ਪ੍ਰਸ਼ਾਸਨ ਨੂੰ ਚੀਕ ਚੀਕ ਕੇ ਕਹਿ ਰਹੇ ਹੈ, ਪ੍ਰਸ਼ਾਸਨ ਤੁਹਾਡੇ ਪਰ ਕੋਈ ਕਾਰਵਾਈ ਨਹੀਂ ਕਰ ਰਿਹਾ। ਦੋਸਤੋ, ਕਿਆ ਸਮਝੀਏ?
ਮੈਂ ਤਾਂ ਇਹ ਸਮਝੂਗਾ, ਦੇਖੋ, ਪੰਜਾਬ ਸਰਕਾਰ ਵੀ ਇਹਦੇ ਅੱਖਾਂ ਮੀਚ ਕੇ ਥੋੜ੍ਹੀ ਬੈਠੀ ਜੀ।
ਬਿਲਕੁਲ।
ਪੰਜਾਬ ਸਰਕਾਰ ਨੂੰ ਸਾਰਾ ਹੀ ਪਤਾ ਜੀ ਇਸ ਗੱਲ ਦਾ।
ਬਿਲਕੁਲ।
ਆਪਾਂ ਇਹ ਥੋੜ੍ਹੀ ਕਹਿ ਸਕਦੇ।
ਗੱਲ ਨੂੰ ਅੱਜ ਟਾਈਮ ਕਿੰਨਾ ਹੋ ਗਿਆ ਜੀ?
ਇਹ ਮੈਂ 8/1/24 ਦੀ ਦਿੱਤੀ ਹੈ ਜੀ।
8/1 ਯਾਨੀ ਕਿ 2-2.5 ਮਹੀਨੇ।
24 ਦੀ। 2-2.5 ਮਹੀਨੇ ਹੋ ਗਏ ਜੀ। ਪ੍ਰਸ਼ਾਸਨ ਨੂੰ ਵੀ ਪਤਾ ਹੈ। ਮੈਂ ਕਹਿੰਦਾ ਕਿਤੇ ਨਾ ਕਿਤੇ ਸਰਕਾਰ ਦਾ ਵੀ ਇਹਦੇ ਵਿੱਚ ਨੂੰ ਹੱਥ ਲੱਗਦਾ। ਕਿਉਂ ਜੇ ਸਰਕਾਰ ਦਾ ਇਹਦੇ ਵਿੱਚ ਹੱਥ ਨਾ ਹੁੰਦਾ ਤਾਂ ਮਿੰਟੋ ਮਿੰਟ ਫੌਰੀ ਐਕਸ਼ਨ ਹੁੰਦਾ।
ਬਿਲਕੁਲ।
ਹੁਣ ਜਿਹੜਾ ਕਰਪਸ਼ਨ ਹੈ, ਪੰਜਾਬ ਸਰਕਾਰ ਚੱਲਦੀ ਹੈ ਕਰਪਸ਼ਨ ਜਿਹੜੀ ਦਫ਼ਤਰਾਂ ਦੇ ਵਿੱਚ, ਉਹ ਕਿਵੇਂ ਜਿਹੜੀਆਂ ਵਿਜੀਲੈਂਸ ਦੀਆਂ ਟੀਮਾਂ ਮਿੰਟੋ ਮਿੰਟੀ ਫੜ ਰਹੀਆਂ।
ਜੀ, ਜੀ।
ਸੁਧਾਰ ਤਾਂ ਹੋ ਰਿਹਾ।
ਜੀ, ਜੀ।
ਉੱਧਰ ਆਪਾਂ ਸੁਧਾਰ ਕਰ ਰਹੇ ਹਾਂ, ਇੱਥੇ ਲੱਖਾਂ ਰੁਪਏ ਦਾ ਨੁਕਸਾਨ ਕਰ ਰਹੇ, ਉਹਦਾ ਜਵਾਬ ਕੌਣ ਦਊਗਾ ਜੀ?
ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਵੀ ਇਹ ਲੱਕੜ ਦਾ ਮਸਲਾ, ਇਹਨੂੰ ਤੁਰੰਤ ਇਹਨੂੰ ਹੱਲ ਕੀਤਾ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸੇ ਚਹੜ ਮਜਾਰਾ ਪਿੰਡ ਤੋਂ ਸੁਰਜੀਤ ਸਿੰਘ ਚਹੜ ਮਜਾਰਾ, ਜੋ ਸਾਡੇ ਚੈਨਲ ਦੇ ਮਾਧਿਅਮ ਦੇ
ਹਾਂਜੀ ਬਾਈ ਜੀ, ਤੁਹਾਡਾ ਸ਼ੁਭ ਨਾਮ ਕਿਆ ਹੈ ਜੀ?
ਸੁੰਦਰਪਾਲ ਜੀ।
ਅੱਛਾ ਜੀ, ਤੇ ਤੁਸੀਂ ਪਿੰਡ ਦੇ ਮੌਜੂਦਾ ਚੌਕੀਦਾਰ ਹੋ ਜੀ?
ਹਾਂਜੀ।
ਅੱਛਾ ਸਰ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਖਾਲੇ ਪਰ ਬੂਟੇ ਪੱਟ ਹੋਏ ਹੈ।
ਹਾਂਜੀ।
ਠੀਕ ਹੈ ਜੀ, ਵੀ ਤੁਸੀਂ ਪਿੰਡ ਦੇ ਚੌਕੀਦਾਰ ਹੋ।
ਹਾਂਜੀ।
ਵੀ ਮਾਲ ਮਹਿਕਮੇ ਦੇ ਨਾਲ ਸੰਬੰਧਿਤ ਰੱਖਦੇ ਹੋ।
ਹਾਂਜੀ।
ਵੀ ਕਿਆ ਤੁਹਾਨੂੰ ਇਹਦੇ ਬਾਰੇ ਕੁਛ, ਤੁਸੀਂ ਇਹਦੇ ਬਾਰੇ ਕੋਈ ਦੇਖਿਆ ਕਰਿਆ, ਕੋਈ ਪਿੰਡ ਦੀ ਪੰਚਾਇਤ ਨੂੰ, ਸਰਪੰਚ ਨੂੰ, ਮੋਹਤਬਰ ਬੰਦਿਆਂ ਨਾਲ ਗੱਲਬਾਤ ਕਰੀ ਜੀ ਤੁਸੀਂ?
ਨਹੀਂ, ਮੈਨੂੰ ਜਾਂ ਕਿਸੇ ਦਾ ਇਸ ਗੱਲ ਦਾ ਪਤਾ ਨਹੀਂ ਥਾ ਜੀ, ਮੈਂ ਕਿੱਦਾਂ ਗੱਲ ਕਰਦਾ ਜੀ ਕਿਸੇ ਨਾਲ।
ਅੱਛਾ ਜੀ, ਫਿਰ ਜਦ ਇਹ ਬੂਟੇ ਪੱਟ ਹੋਏ ਆ, ਪਿੰਡ ਵਿੱਚ ਕੋਈ ਅਨਾਊਂਸਮੈਂਟ ਹੋਈ ਆ ਵੀ ਹਾਂ ਵੀ ਅਸੀਂ ਬੂਟੇ ਵੇਚਣ ਲੱਗੇ ਆ?
ਨਹੀਂ ਹੋਈ।
ਜਾਂ ਕਿਸੇ ਨੂੰ ਵਢਾਈ, ਕੋਈ ਅਨਾਊਂਸਮੈਂਟ ਨਹੀਂ ਹੋਈ ਜੀ?
ਹੋਈ।
ਅੱਛਾ ਜੀ, ਫਿਰ ਤੁਹਾਡਾ ਇੱਕ ਹੋਰ ਫਰਜ਼ ਬਣਦਾ ਸੀਗਾ ਜੀ।
ਹਾਂਜੀ।
ਵੀ ਜਦ ਇਹ ਬੂਟੇ ਐਦਾਂ ਵੀ ਵੱਢ ਹੋਏ ਆ।
ਹਾਂਜੀ।
ਪਿੰਡ ਦੀ ਬਿਨਾਂ ਇਨਫੋਰਮੇਸ਼ਨ ਨੂੰ।
ਹਾਂਜੀ।
ਤੁਸੀਂ ਕਿਆ BDO ਸਾਹਿਬ ਨੂੰ ਵੀ ਨੌਲੇਜ ਵਿੱਚ ਲਿਆਂਦਾ, ਤਹਿਸੀਲਦਾਰ ਦੇ ਨੌਲੇਜ ਵਿੱਚ ਜਾਂ SDM ਦੇ ਜਾਂ ਥਾਣਾ ਦੇ ਆਪਣੇ ਕਿਸੇ ਅਧਿਕਾਰੀ ਕੋਲ ਤੁਸੀਂ ਵੀ ਇਹਦੇ ਬਾਰੇ ਸੂਚਨਾ ਦਿੱਤੀ ਹੈ ਜੀ?
ਨਹੀਂ, ਉਹ ਤਾਂ ਦਿੰਦੇ ਨੇ ਜੇ ਪਹਿਲਾਂ ਮੰਨ ਲਓ ਕੋਈ ਕਾਰਵਾਈ ਪਹਿਲਾਂ ਤੇ ਚੱਲਦੀ ਹੋਵੇ ਨਾ ਜੀ, ਪਹਿਲਾਂ ਤੇ ਕੰਮ ਤੇ ਚੱਲਦਾ ਜੀ ਤਾਂ ਲੱਕੜੀ ਕਟਾਉਣ ਵਾਸਤੇ ਜੀ।
ਅੱਛਾ ਜੀ।
ਜੇ ਮੈਨੂੰ ਇਸ ਗੱਲ ਦਾ ਨੌਲੇਜ ਹੋਵੇ ਨਾ, ਮੈਨੂੰ ਕੋਈ ਬੰਦਾ ਕਹਿੰਦਾ ਵੀ ਪਹਿਲਾਂ ਤੇ ਕੰਮ ਕਹਿਣਾ ਸੀ ਕਿਸੇ ਨੂੰ।
ਅੱਛਾ ਜੀ।
ਪੂਰਾ ਸੀ ਮੈਂ ਡਿਊਟੀ ਨਿਭਾਉਂਦਾ ਆਪਣੀ।
ਅੱਛਾ ਜੀ।
ਹਰ ਵੇਲੇ ਤਤਪਰ ਰਹਿੰਦਾ, 24 ਘੰਟੇ ਦਿਨ ਰਾਤ ਸੇਵਾ 'ਚ ਰਹਿੰਦਾ ਹਰ ਵੇਲੇ।
ਠੀਕ ਹੈ ਜੀ। ਅੱਛਾ ਜੀ, ਫਿਰ ਕਿਆ ਵੀ ਇਹ ਇਹਦੀ ਜਿਹੜੀ ਲੱਕੜ ਵੱਢ ਹੋਈ ਹੈ, ਵੀ ਇਹਦੀ ਸਰਕਾਰੀ ਤੌਰ ਤੇ ਜਿਹੜੀ ਬੋਲੀ ਹੋਈ ਹੈ ਕਿ ਵੀ ਅੰਦਰੋਂ ਵੜ ਕੇ ਚੁੱਪ ਚਪੀਤੇ ਬੋਲੀ ਹੋ ਗਈ ਹੈ?
ਹਾਂਜੀ। ਇੱਥੇ ਕੋਈ ਨਹੀਂ ਬੋਲੀ ਹੋਈ ਜੀ ਪਿੰਡ 'ਚ।
ਪਿੰਡ 'ਚ ਕੋਈ ਬੋਲੀ ਨਹੀਂ ਹੋਈ ਜੀ?
ਬੋਲੀ ਨਹੀਂ ਹੋਈ।
ਇਹ ਚੁੱਪ ਚਪੀਤੇ ਤੇ ਹੋ ਗਈ ਨਾ ਜੀ?
ਹਾਂਜੀ।
ਹਾਂਜੀ, ਇਹਦੇ ਹੁਣ ਤੁਸੀਂ ਨਾ ਮੁੱਖ ਗਵਾਹ ਹੈ ਵੀ ਤੁਹਾਡੇ ਤੋਂ ਕੋਈ ਮੁਨਿਆਦੀ ਨਹੀਂ ਕਰਵਾਈ ਗਈ।
ਹਾਂਜੀ।
ਪਿੰਡ ਵਿੱਚ ਕੋਈ ਮੁਨਿਆਦੀ ਨਹੀਂ ਹੋਈ।
ਹਾਂਜੀ।
ਠੀਕ ਹੈ ਨਾ ਜੀ? ਵੀ ਜਿਹੜੀ ਇਹ ਲੱਕੜ ਹੈ, ਠੀਕ ਹੈ ਨਾ ਜੀ, ਵੀ ਆਪਣੇ ਚਹੇਤਿਆਂ ਨੂੰ ਦਿੱਤੀ ਗਈ।
ਹਾਂਜੀ। ਹਾਂਜੀ।
ਠੀਕ ਹੈ ਨਾ ਜੀ, ਵੀ ਜੋ
ਚਹੇਤਿਆਂ ਨੂੰ ਤਾਂ ਚਲੋ ਮੈਂ ਨਹੀਂ ਕਹਿ ਸਕਦਾ, ਚਹੇਤਿਆਂ ਨੂੰ ਮੈਂ ਕਿੱਦਾਂ ਕਹਿ ਦੇਵਾਂ ਜੀ?
ਅੱਛਾ ਜੀ।
ਵੀ ਬੋਲੀ ਕੋਈ ਨਹੀਂ ਹੋਈ ਪਿੰਡ 'ਚ, ਮੁਨਿਆਦੀ ਕੋਈ ਨਹੀਂ ਹੋਈ, ਚਹੇਤਿਆਂ ਨੂੰ ਮੈਂ ਨਹੀਂ ਕਹਿ ਨਹੀਂ ਸਕਦਾ, ਮੈਂ ਕਿੱਦਾਂ ਕਹਿ ਦੇਵਾਂ ਕਿਸੇ ਨੇ ਆਪਣੇ ਚਹੇਤੇ ਨੂੰ ਦੇ ਦਿੱਤੀ।
ਅੱਛਾ ਜੀ।
ਕਿੱਦਾਂ ਕਹਿ ਦੂੰਗਾ?
ਜਾਣੀ ਕਹਿਣ ਤੁਹਾਡਾ ਇਹ ਰਿਐਕਸ਼ਨ ਹੈ ਅੱਛਾ, ਇਹਦੇ ਵਿੱਚ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪਿੰਡ ਦੇ ਵਿੱਚ, ਕੋਈ ਤੁਹਾਡੇ ਥਰੂ ਜਾਂ ਕਿਸੇ ਗੁਰੂ ਘਰ ਦੇ ਥਰੂ ਜਾਂ ਮੰਦਿਰ ਦੇ ਥਰੂ, ਕੋਈ ਮੁਨਿਆਦੀ ਨਹੀਂ ਹੋਈ ਜੀ, ਨਹੀਂ।
ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਚਹੇਤਿਆਂ ਵਾਸਤੇ ਜੀ। ਹਾਂਜੀ। ਹਾਂਜੀ। ਕੋਈ ਮੁਨਿਆਦੀ, ਕੋਈ ਅਨਾਊਂਸਮੈਂਟ ਹਾਂਜੀ।
ਅੱਛਾ ਜੀ, ਬਹੁਤ ਧੰਨਵਾਦ ਜੀ।
ਜਦ ਉੱਥੇ ਲੱਕੜੀ ਵੱਢ ਹੋਈ, ਜਦ ਨਹੀਂ ਕਰਿਆ ਇਹਨੇ।
ਚਲੋ ਸਰ, ਪਰ ਬਾਕੀ ਆਪਣੀ ਸਾਰੀ ਗੱਲਬਾਤ ਤੁਹਾਡੇ ਨਾਲ ਹੋ ਗਈ, ਆਪਾਂ ਜਿਨ੍ਹਾਂ ਤੁਹਾਡੇ 'ਤੇ ਐਲੀਗੇਸ਼ਨ ਲਗਾਇਆ ਉਹਦੇ ਨਾਲ ਗੱਲਬਾਤ ਵੀ ਹੋ ਗਈ। ਤੁਹਾਨੂੰ ਪਤਾ ਹੀ ਨਹੀਂ ਲੱਗਿਆ ਇਸ ਚੀਜ਼ ਦਾ, ਜਾਂ ਤੁਸੀਂ ਮਤਲਬ ਹੁਣ ਕੈਮਰੇ ਮੂਹਰੇ ਆਉਣ ਤੋਂ ਇਸ ਚੀਜ਼ ਤੁਸੀਂ ਡਰ ਰਹੇ ਹੋ ਕਿ ਡਾਇਰੈਕਟਲੀ ਬੋਲਣਾ ਹੈ ਨਹੀਂ ਆਪਾਂ? ਤੁਹਾਨੂੰ ਪਤਾ ਨਹੀਂ ਸੀ ਕਿ ਲੱਕੜ ਵੱਢ ਹੋਈ?
ਗੱਲ ਇਸ ਤਰ੍ਹਾਂ ਜੀ ਬਈ ਜਿਹੜੀ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ ਔਰ ਠੀਕ ਗੱਲ ਕੀਤੀ ਹੈ ਕਿ ਉੱਥੇ ਮਿੱਟੀ ਪੈ ਰਹੀ ਸੀ, ਕਿਉਂਕਿ ਇੱਥੇ ਨਵੀਂ ਸਾਡੀ ਕੱਚੀ ਗੋਹਰੀ ਆ, ਗੋਹਰ ਬਣਾ ਰਹੇ ਉਹ। ਉਹ ਕੱਚੀ ਗੋਹਰ ਵਾਸਤੇ ਅਸੀਂ ਸਾਰੇ ਪਿੰਡ ਦਾ ਮਤਲਬ ਇੱਕ ਆਮ ਇਜਲਾਸ ਕੀਤਾ ਸੀ ਪਿੰਡ ਦੇ ਲੈਵਲ ਤੇ ਹੀ, ਔਰ ਉਹਦੇ ਤੇ ਅਸੀਂ ਕਮੇਟੀ ਬਣਾਈ, ਪੰਚਾਇਤ ਨੇ ਕਮੇਟੀ ਬਣਾਈ ਕਿ ਪੰਚਾਇਤਾਂ ਜਿਹੜੀਆਂ ਇਹ ਮਤਲਬ ਭੰਗ ਹੋ ਜਾਣੀਆਂ ਕੁਛ ਟਾਈਮ ਤੋਂ ਬਾਅਦ, ਵੀ ਜਿੰਨੀ ਵੀ ਇਹ ਕਾਰਵਾਈ ਹੈਗੀ ਹੈ, ਕਿਉਂਕਿ ਪੰਚਾਇਤ ਫਿਰ ਉਹ ਤੋਂ ਬਾਅਦ ਕਦੋਂ ਬਣਨੀ ਕਦੋਂ ਨਹੀਂ ਹੈ, ਉਹ ਕਮੇਟੀ ਹੀ ਉਹਨੂੰ ਮਤਲਬ ਉਹਦਾ ਦੇਖਭਾਲ ਕਰੇਗੀ, ਦੇਖ ਰੇਖ ਕਰੇਗੀ। ਔਰ ਜੋ ਮਿੱਟੀ ਪਵਾ ਰਹੇ ਸੀ, ਉਹ ਕਮੇਟੀ ਦੇ ਕੁਛ ਜਿਹੜੇ ਬੰਦੇ ਸੀ, ਉਹੀ ਉਹਨੂੰ ਮਤਲਬ ਭਰਾ ਰਹੇ ਸੀ, ਉਹੀ ਉਹਨੂੰ ਪੱਧਰੀ ਕਰਾ ਰਹੇ ਸੀ। ਪੰਚਾਇਤ ਉੱਥੇ ਮਤਲਬ ਨਾ ਇੰਨਾ ਦਖਲਅੰਦਾਜ਼ੀ ਨਹੀਂ ਦੇ ਰਹੀ ਸੀ। ਦੂਸਰੀ ਗੱਲ ਇਹ ਹੈ ਕਿ ਜਿੱਥੇ ਮਤਲਬ ਉਹ ਗੋਹਰੀ ਵਿੱਚ ਮਿੱਟੀ ਪੈ ਰਹੀ ਸੀ, ਐਸ ਸਾਈਡ ਤੋਂ ਵੀ ਪਰਲੀ ਸਾਈਡ ਤੋਂ ਵੀ, ਮਿੱਟੀ ਦੀਆਂ ਉੱਥੇ ਢੇਰੀਆਂ ਲੱਗੀਆਂ ਸੀ, ਨਾ ਉੱਥੇ ਮੋਟਰਸਾਈਕਲ ਚੱਲਦਾ, ਨਾ ਕੋਈ ਹੋਰ ਹੈ। ਜਾਂ ਫਿਰ ਪਰਲੇ ਪਾਸੇ ਆਪਣੇ ਗੁਰਖਾ ਖੂਹ ਤੇ ਉਹਦੇ ਤੇ ਘੁੰਮ ਕੇ ਦੇਖਦੇ ਸੀ ਜਾਂ ਐ ਸਾਈਡ ਤੇ ਜਾਂਦੇ ਸੀ। ਇਸ ਕਰਕੇ ਉੱਥੇ ਜਾਣੀ ਜਿੱਥੇ ਲੱਕੜ ਮਤਲਬ ਕੱਟੀ ਸੀ, ਉੱਥੇ ਆਉਣ ਜਾਣੀ ਨਾ ਇਹਦੇ ਬਰਾਬਰ ਹੀ ਸੀ। ਇਸ ਕਰਕੇ ਉਹਦਾ ਮਤਲਬ ਇੰਨਾ।
ਜਿਹਨੇ ਬੰਦੇ ਨੇ ਉਹ ਲੱਕੜ ਵਢਾਈ ਹੈ, ਤੁਸੀਂ ਕੋਈ ਕੰਪਲੇਂਟ ਕੀਤੀ ਉਹਦੇ ਬਾਰੇ 'ਚ?
ਹਾਂਜੀ। ਜਿਨ੍ਹਾਂ ਨੇ ਮਤਲਬ ਲੱਕੜ ਜਿਹੜਾ, ਉਹਨਾਂ ਵੱਲ ਤਾਂ ਅਸੀਂ ਕੰਪਲੇਂਟ ਉਸੇ ਟਾਈਮ ਕਰਦੇ ਜਦੋਂ ਸਾਨੂੰ ਪਤਾ। ਅਗਰ ਇਹ ਸਾਨੂੰ ਪਿੰਡ ਦਾ ਇੱਕ ਵੀ ਨੁਮਾਇੰਦਾ, ਇੱਕ ਵੀ ਕੋਈ ਮਤਲਬ ਪਿੰਡ 'ਚ ਕਹਿੰਦਾ, ਸਾਡਾ ਭਰਾ ਕਹਿੰਦਾ, ਕੋਈ ਭੈਣ ਕਹਿੰਦੀ, ਕੋਈ ਸਾਡਾ ਬਜ਼ੁਰਗ ਕਹਿੰਦਾ ਪੰਚਾਇਤ ਨੂੰ ਵੀ ਆ ਕੇ ਲੱਕੜ ਵੱਢ ਹੋ ਰਹੀ ਹੈ, ਅਗਰ ਅਸੀਂ ਉਹਦੇ ਤੇ ਨਹੀਂ ਐਕਸ਼ਨ ਲੈਂਦੇ, ਪੰਚਾਇਤ ਨਹੀਂ ਐਕਸ਼ਨ ਲੈਂਦੀ, ਤਾਂ ਉਹ ਅਸੀਂ ਉੱਥੇ ਮਤਲਬ ਗੁਨਾਹਗਾਰ ਵੀ ਤੇ ਔਰ ਅਸੀਂ ਗਲਤ ਵੀ ਸੀਗੇ।
ਤੁਹਾਨੂੰ ਪਤਾ ਹੈ ਬੰਦੇ ਕੌਣ ਆ ਉਹ ਜਿਹਨੇ ਲੱਕੜ ਵੱਢੀ?
ਹਾਂਜੀ।
ਤੁਹਾਨੂੰ ਪਤਾ ਹੈਗਾ ਉਹ ਬੰਦੇ ਕੌਣ ਆ ਜਿਨ੍ਹਾਂ ਨੇ ਲੱਕੜ ਵੱਢੀ ਹੈ?
ਨਹੀਂ ਜੀ, ਜੇ ਸਾਨੂੰ ਇੰਨਾ ਪਤਾ ਲੱਗਾ, ਪਤਾ ਲੱਗਾ ਹੁੰਦਾ ਤਾਂ ਅਸੀਂ ਉਹਦੇ ਤੇ ਐਕਸ਼ਨ ਲੈਂਦੇ ਸੀ, ਉਹਦੇ ਨਾਲ ਬਣਦੀ ਕੋਈ ਕਾਰਵਾਈ ਕਰਦੇ ਜੀ।
ਤੁਹਾਡੇ ਪਿੰਡ ਦੇ ਬੰਦੇ ਜਿਹਨਾਂ ਨੇ ਲੱਕੜ ਵਢਾਈ, ਤੁਹਾਨੂੰ ਪਤਾ ਨਹੀਂ ਉਹਦੇ ਬਾਰੇ?
ਨਹੀਂ।
ਕਿੰਨੇ ਦਿਨ ਹੋ ਗਏ ਤੁਸੀਂ ਕੰਪਲੇਂਟ ਕੀਤੀ ਉਹਦੇ ਬਾਰੇ 'ਚ?
ਅਸੀਂ ਜਦੋਂ ਸਾਨੂੰ ਮਤਲਬ ਦੱਸਿਆ ਸੀ ਜੀ, ਦੂਸਰੇ ਦਿਨ ਮੈਂ ਉੱਧਰੋਂ ਲੁਧਿਆਣੇ ਤੋਂ ਆਇਆ ਜੀ, ਤੀਸਰੇ ਦਿਨ ਅਸੀਂ ਆਪਣੀ ਕਾਰਵਾਈ ਕਰਤੀ ਜੀ।
ਮਤਲਬ ਕਿੰਨਾ ਟਾਈਮ ਹੋ ਗਿਆ? 15 ਦਿਨ, 20 ਦਿਨ, ਮਹੀਨਾ?
ਕਰੀਬ ਮਹੀਨਾ ਹੋ ਜਾਣੇ।
ਇੱਕ ਮਹੀਨਾ ਹੋ ਗਿਆ, ਕੋਈ ਕਾਰਵਾਈ ਹੋਈ ਉਹਦੇ ਉੱਪਰ ਹੁਣ ਤੱਕ? ਪਤਾ?
ਆਪਣਾ 25, 22, 24 ਦਿਨ ਹੋ ਗਏ।
ਚਲੋ, 25 ਦਿਨ ਰੱਖ ਲੈਂਦੇ ਆਪਾਂ। ਕੋਈ ਕਾਰਵਾਈ ਹੋਈ ਉਹਦੇ ਉੱਪਰ ਹੁਣ ਤੱਕ ਜਾਂ ਨਹੀਂ? ਪਤਾ ਲੱਗਿਆ ਬੰਦੇ ਕੌਣ ਹੈ?
ਉਹ ਜਿਹੜੀ ਕਾਰਵਾਈ ਹੈ ਜੀ, ਕਾਰਵਾਈ ਪਰ ਅਸੀਂ BDO ਸਾਹਿਬ ਨੂੰ ਦੇਖੋ ਸਾਡਾ
ਤੁਸੀਂ BDO ਸਾਹਿਬ ਕੋਲ ਗਏ, ਉਹਨਾਂ ਨੇ ਕਾਰਵਾਈ ਨਹੀਂ ਕੀਤੀ।
ਹਾਂਜੀ।
ਉਹਦੇ ਬਾਅਦ ਤੁਸੀਂ DDPO ਸਾਹਿਬ ਕੋਲ ਜਾਣਾ ਚਾਹੀਦਾ।
ਉਹਦੇ ਬਾਅਦ 'ਚ ਅਸੀਂ ਆਪਣਾ, ਉਹਦੇ ਬਾਅਦ
ਪ੍ਰੋਸੈਸ ਬਾਈ ਪ੍ਰੋਸੈਸ ਤੁਹਾਨੂੰ ਜਾਣਾ ਚਾਹੀਦਾ ਵੀ ਸਾਡੇ ਇਹ ਕੰਮ ਹੋਇਆ ਵਾ, ਤੁਸੀਂ ਇਹਦੀ ਵੀ ਕਾਰਵਾਈ ਕਿਉਂ ਨਹੀਂ ਕੀਤੀ? ਇੱਥੇ ਸ਼ੰਕਾ ਪੈਦਾ
ਜੇ ਆਪਾਂ ਹੋਰ ਗੱਲ ਕਰੀਏ, ਸਾਰਾ ਸ਼ੱਕ ਤੁਹਾਡੇ ਉੱਪਰ ਆ ਰਿਹਾ।
ਗਲਤ ਹੋ।
ਉਹਦੇ ਵਿੱਚ ਅਸੀਂ ਆਪਣੇ ਥਾਣੇ 'ਚ ਗਏ ਜੀ।
ਜੀ।
ਥਾਣੇ ਵਾਲਿਆਂ ਨੇ, ਥਾਣੇ ਦੇ ਥਾਣੇਦਾਰ ਸਾਹਿਬ ਨੂੰ ਕਿਹਾ ਵੀ ਤੁਸੀਂ ਸਾਨੂੰ ਬਿਆਨ ਦਿਓ ਔਰ ਉਹਨੇ ਜਿਨ੍ਹਾਂ ਦੇ ਲੱਕੜ ਹੈਗੀ ਆ ਉਹਨਾਂ ਦੇ ਬਿਆਨ ਦਿਓ। ਅਸੀਂ ਉਹਨਾਂ ਨੂੰ, ਅਸੀਂ ਸੋਚ ਰਹੇ ਹਾਂ ਮਤਲਬ ਜਿਹੜੀ ਕਾਰਵਾਈ ਉਹ ਚੱਲਦੀ ਹੈ, ਮਤਲਬ ਪ੍ਰੋਸੈਸ ਚੱਲ ਰਿਹਾ, ਉਹ ਚੱਲ ਰਿਹਾ ਜੀ। ਜੇਕਰ ਪ੍ਰੋਸੈਸ ਨਾ ਕਿਤੇ ਸਟਾਪ ਹੋ ਗਿਆ ਤਾਂ ਅਸੀਂ ਇਹ ਛੱਡ ਕੇ ਅਸੀਂ ਅੱਗੇ ਅਗਲੇ ਆਪਣੇ ਕਿਸੇ ਦੂਸਰੇ ਦਰਵਾਜ਼ਾ ਖੜਕਾਵਾਂਗੇ, ਜਿਸ ਤਰ੍ਹਾਂ ਕਿ DDPO ਸਾਹਿਬ ਜੀ, ਉਹਦੇ DC ਸਾਹਿਬ ਜੀ, ਪੰਚਾਇਤ ਜਾਏਗੀ ਜੀ। ਪੰਚਾਇਤ ਪਿੱਛੇ ਨਹੀਂ ਹਟ ਰਹੀ ਹੈ, ਪੰਚਾਇਤ ਕਾਰਵਾਈ ਆਪਣੀ ਕਰ ਰਹੀ ਹੈ।
ਕਰਾ ਕੇ ਹਟਣੀ।
ਹਾਂਜੀ, ਹਾਂਜੀ।
ਚਲੋ, ਜਦੋਂ ਕਾਰਵਾਈ ਹੋਈ ਸਾਨੂੰ ਜ਼ਰੂਰ ਦੱਸਣਾ ਤੁਸੀਂ ਜਿੱਦਣ ਕਾਰਵਾਈ ਹੋਈ।
ਔਰ ਇਹ ਇੱਕ ਗੱਲ ਹੋਰ। ਹਾਂਜੀ।
ਸਾਨੂੰ ਜ਼ਰੂਰ ਦੱਸਣਾ, ਅਸੀਂ ਇਹਨਾਂ ਆਪਣੇ ਫੋਲੋਵਰਾਂ ਨੂੰ ਦਿਖਾਵਾਂਗੇ ਵੀ ਸਰਪੰਚ ਸਾਹਿਬ ਨੇ ਕਾਰਵਾਈ ਕਰਾਈ ਹੈ ਜਾਂ ਨਹੀਂ ਕਰਾਈ, ਆਪਾਂ ਦਿਖਾਵਾਂਗੇ ਜ਼ਰੂਰ ਤੁਹਾਡਾ।
ਦੂਸਰੀ ਗੱਲ ਇਹ ਹੈ ਜੀ, ਅਸੀਂ ਇਹ ਗੱਲ ਕਹਿੰਦੇ ਆ, ਜੇਕਰ ਉਹ ਸਰਪੰਚ ਨੇ ਜਾਂ ਪੰਚਾਇਤ ਨੇ ਲੱਕੜ ਕੱਟੀ ਹੈ, ਦੇਖੋ, ਅਸੀਂ ਇਹ ਨਹੀਂ ਗੱਲ, ਉਸ ਤੇ ਵੀ ਮਤਲਬ ਜਿਹੜੀ ਜੁਰਮ ਵਾਲੀ ਜਿਹੜੀ ਕਾਰਵਾਈ ਕੀਤੀ ਜਾਵੇ ਜੀ, ਸਰਪੰਚ ਤੇ ਵੀ ਕੀਤੀ ਜਾਵੇ। ਲੇਕਿਨ ਜੇਕਰ ਸਰਪੰਚ ਮਤਲਬ ਆਪਣੀ ਜਾਂ ਪੰਚਾਇਤ ਆਪਣਾ ਸਹੀ ਕੰਮ ਕਰਦੀ ਹੈਗੀ ਹੈ, ਉਹ ਸਹੀ ਹੋਏ, ਕਿਤੇ ਛੋਟੀ ਜਿਹੀ ਗਲਤੀ ਹੋਊਗਾ, ਮਤਲਬ ਗਲਤੀ ਕਹਿ ਕੇ ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ, ਤਾਂ ਉਹ ਫਿਰ ਆਪਣੇ ਅਣਜਾਣਪਣੇ ਵਿੱਚ ਹੋ ਸਕਦੀ ਹੈ, ਲੇਕਿਨ ਜਾਣ ਬੁੱਝ ਕੇ ਪੰਚਾਇਤ ਗਲਤ ਨਹੀਂ।
ਸਰਪੰਚ ਸਾਹਿਬ, ਜਿਹੜਾ ਬੂਟਾ ਵੱਢਣਾ ਜਾਂ ਪੱਟਣਾ ਨਾ, ਇਹ ਬੜਾ ਤਗੜਾ ਅਪਰਾਧ ਹੈ, ਠੀਕ ਹੈ ਜੀ। ਇਹਦੇ ਪਿੱਛੇ ਲਾਅ ਬਹੁਤ ਜ਼ਬਰਦਸਤ ਹੈ। ਮੈਂ ਬਹੁਤ ਲੰਬਾ ਹੋ ਜਾਣਾ ਜੇ ਮੈਂ ਸਮਝਾਉਣ ਪਰ ਆ ਜਾਵਾਂ।
ਪਰ ਮੇਰੀ ਇੱਕ ਗੱਲ ਦੱਸੋ, ਝੁੰਡੇ ਸਮੇਤ ਪੱਟੇ ਗਏ, ਝੁੰਡਾ ਪੱਟਣਾ ਤਾਂ ਜਮਾਂ ਹੀ ਗੈਰ ਕਾਨੂੰਨੀ ਹੈ। ਇਹ ਤਾਂ ਕਾਰਵਾਈ ਤੁਹਾਡੀ ਜਿਸ ਦਿਨ ਐਪਲੀਕੇਸ਼ਨ ਦਿੱਤੀ ਸੀ ਉਸੇ ਦਿਨ ਕਰਨੀ ਚਾਹੀਦੀ। ਇੱਥੇ ਸ਼ੱਕ ਦੇ ਘੇਰੇ ਵਿੱਚ ਆ ਰਹੇ ਬੀਡੀਪੀਓ ਸਾਹਿਬ ਵੀ ਔਰ ਸੈਕਟਰੀ ਸਾਹਿਬ ਵੀ।
ਸਰ, ਜਿਹੜੀ ਲੱਕੜ ਦੇ ਝੁੰਡੇ ਨਹੀਂ ਕੱਢੇ ਗਏ ਹੈ, ਝੁੰਡੇ ਉਸੇ ਤਰੀਕੇ ਨਾਲ ਹੈ, ਸਿਰਫ ਉਹ ਆਰੇ ਨਾਲ ਉੱਪਰ ਤੇ ਜਿਹੜਾ ਆਪਣਾ ਪੈਟਰੋਲ ਵਾਲਾ ਆਰਾ ਉਹਦੇ ਨਾਲ ਕੱਟ ਕੇ ਮਤਲਬ।
ਵੀਡੀਓ ਵਾਇਰਲ ਹੋਈ ਹੈ ਤੁਹਾਡੀ।
ਹਾਂਜੀ, ਵੀਡੀਓ ਵਾਇਰਲ ਬਿਲਕੁਲ ਜੀ। ਆ ਕੇ ਹੁਣ ਜੀ ਅਸੀਂ ਮੌਕਾ ਦਿਖਾ ਸਕਦੇ ਸੀ ਇਹ।
ਚਲੋ ਅਸੀਂ ਨਾ ਲਾਈਵ ਬੀਡੀਪੀਓ ਨੂੰ ਲੈਂਦੇ ਆ ਜੀ ਲਾਈਨ ਤੇ, ਤੁਹਾਡੇ ਸਾਹਮਣੇ ਗੱਲ ਕਰਾਉਂਦੇ ਆ ਵੀ ਕਿਉਂ ਨਹੀਂ ਕਾਰਵਾਈ ਕਰ ਰਹੇ ਹੋ। ਕੁਛ ਕਰ।
ਹਾਂਜੀ ਸਰ, ਜੈ ਹਿੰਦ ਜੀ। ਠੀਕ ਹੈ ਸਰ, ਠੀਕ ਹੈ ਜੀ। ਸਰ, ਇੱਕ ਨਾ ਆਪਣੇ ਕੋਲ ਥੋੜ੍ਹਾ ਮੈਟਰ ਆਇਆ ਸੀ, ਆਪਣਾ ਕਿਹੜਾ ਪਿੰਡ ਜੀ? ਚਹੜ ਮਜਾਰਾ ਤੋਂ ਲੱਕੜ ਵੱਢ ਹੋਣ ਦਾ ਜੀ।
ਮੈਂ ਤਾਂ ਰਿਟਾਇਰ ਹੋ ਗਿਆ ਜੀ।
ਓਕੇ, ਓਕੇ ਸਰ, ਠੀਕ ਹੈ ਜੀ। ਇੱਥੇ ਆਪਣੇ ਹੁਣ ਜੀ, ਆਪਣਾ ਤੁਹਾਡੇ ਟਾਈਮ ਦਾ। ਸਰ, ਹਨੀ ਗੱਲ ਕਰ ਰਿਹਾ ਪੰਜਾਬ ਨਿਊਜ਼ ਤੋਂ ਜੀ।
ਹਾਂਜੀ, ਹਾਂਜੀ।
ਸਰ, ਮੈਂ ਤੁਹਾਡੇ ਨਾਲ ਇਸ ਟਾਈਮ ਲਾਈਵ ਗੱਲ ਕਰ ਰਿਹਾ ਤੇ ਇੱਕ ਨਾ ਆਪਣੇ ਕੋਲ ਮੈਟਰ ਆਇਆ ਸੀ ਚਹੜ ਮਜਾਰੇ ਪਿੰਡ ਤੋਂ, ਜੋ ਨਜਾਇਜ਼ ਲੱਕੜ ਵੱਢ ਹੋਈ ਹੈ, ਉਹਦੇ ਸੰਬੰਧ ਵਿੱਚ।
ਅੱਛਾ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ 'ਚ? ਹੁਣ ਤੱਕ ਕੋਈ ਕਾਰਵਾਈ ਹੋਈ? ਕਿਹਨਾਂ ਨੇ ਉਹ ਲੱਕੜ ਵੱਢੀ ਹੈ ਜਾਂ ਕੁਛ ਪਤਾ ਲੱਗਿਆ ਉਹਦਾ?
ਉਹ ਮੇਰੀ ਸੁਣੋ ਬੇਨਤੀ, ਉਹ ਨਾ ਜਿਹੜਾ ਸਾਰਾ ਕੇਸ ਨਾ ਪੰਚਾਇਤ ਅਫਸਰ ਕੋਲ ਹੈ ਜੀ ਉਹ।
ਓਕੇ ਜੀ।
ਫਾਈਲ ਵਗੈਰਾ ਸੀ।
ਜੀ। ਅੱਛਾ, ਪੰਚਾਇਤ ਅਫਸਰ, ਉਹਨਾਂ ਨਾਲ ਗੱਲ ਕਰ ਲਈ ਆਪਣਾ ਜੀ।
ਸੋਮਨਾਥ ਜੀ, ਹਾਂਜੀ।
ਓਕੇ ਜੀ, thank you, thank you.
ਠੀਕ ਜੀ।
ਹੁਣ ਇਹ ਲੱਗੂ।
ਇਹ ਕੌਣ ਹੈ?
ਹੈਂ?
ਜੀ ਸਰ।
ਹਾਂਜੀ ਸਰ, ਜੈ ਹਿੰਦ ਜੀ।
ਜੈ ਹਿੰਦ।
ਸਰ, ਇੱਕ ਮੈਟਰ ਆਇਆ ਸੀ ਚਹੜ ਮਜਾਰੇ ਤੋਂ, ਜੋ ਲੱਕੜ ਵੱਢ ਹੋਈ ਹੈ, ਨਜਾਇਜ਼ ਲੱਕੜ। ਮੈਂ ਤੁਹਾਡੇ ਨਾਲ ਇਸ ਟਾਈਮ ਲਾਈਵ ਗੱਲ ਕਰ ਰਿਹਾ ਸਟੂਡੀਓ ਤੋਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਸਰ, ਉਹਦੇ ਵਿੱਚ ਬੀਡੀਓ ਸਾਹਿਬ ਨੇ ਮੌਕਾ ਦੇਖਿਆ ਨਾ, ਬੀਡੀਓ ਸਾਹਿਬ ਦੀ ਹੋ ਗਈ ਟ੍ਰਾਂਸਫਰ।
ਠੀਕ ਹੈ ਜੀ।
ਨਾ, ਰਿਟਾਇਰ ਹੋ ਗਏ।
ਓਕੇ ਜੀ।
ਇਸ ਗੱਲ ਕਰਕੇ ਮੈਂ ਤਾਂ ਹੁਣ ਮੌਕਾ ਦੇਖਣ ਉਪਰੰਤ ਹੀ ਕਹਿ ਸਕਦਾ, ਜੋ ਵੀ ਕਹਿ ਸਕਦਾ।
ਅੱਛਾ ਜੀ, ਤੁਸੀਂ ਮੌਕਾ ਦੇਖਣ ਗਏ ਨਹੀਂ ਮਤਲਬ ਹਲੇ?
ਨਹੀਂ, ਹਜੇ ਮੈਂ ਨਹੀਂ ਗਿਆ ਜੀ।
ਓਕੇ ਜੀ।
ਹਾਂ, ਮੈਂ ਕੱਲ੍ਹ ਸ਼ਾਇਦ ਮੈਂ ਮੌਕਾ ਦੇਖ ਲਾਂ।
ਓਕੇ ਜੀ।
ਦੁਪਹਿਰ ਤੱਕ।
ਠੀਕ ਹੈ ਜੀ।
ਤਾਂ ਫਿਰ ਮੈਂ ਤੁਹਾਨੂੰ ਬਿਆਨ ਆਪਣੇ ਦੇ ਸਕਦਾ।
ਓਕੇ ਜੀ।
ਕੀ ਹੈਗਾ ਉਹਦਾ।
ਓਕੇ ਸਰ, ਠੀਕ ਹੈ। ਸਰਪੰਚ ਸਾਹਿਬ, ਤੁਸੀਂ 1 ਮਿੰਟ ਗੱਲ ਕਰ ਲਿਓ, ਸਾਡੇ ਕੋਲੇ ਬੈਠੇ ਨੇ ਸਟੂਡੀਓ ਤੇ।
ਦੂਜਾ ਮਾਈਕ ਲੈ ਲੈ। ਕਰਾ ਦੇ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਡੇ ਕੋਲ ਆਉਣਾ ਵੀ ਸੀਗਾ ਜੀ, ਮਤਲਬ।
ਕੋਲ ਨੂੰ ਕਰ ਲਓ। ਠੀਕ ਹੈ।
ਹਾਂ। ਚਲੋ। ਬੰਦਾ ਹੁਣ ਆਪਣਾ ਜੇਈ ਸਾਹਿਬ ਹੋਣਾ ਜੀ। ਅੱਛਾ, ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ, thank you ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਹੈਲੋ।
ਹਾਂਜੀ, ਜੈ ਹਿੰਦ ਜੀ, ਸੰਜੀਵ ਸ਼ਰਮਾ ਬੋਲ ਰਿਹਾ ਜੀ, ਲੋਟੀਆ, Ropar Today 99 news channel ਤੋਂ ਜੀ।
ਹਾਂਜੀ, ਬੋਲੋ ਜੀ।
ਹੋ ਠੀਕ ਹੋ?
ਵਧੀਆ ਜੀ।
ਤੁਸੀਂ ਨਾ ਜੀ ਰਿਕਾਰਡਿੰਗ ਤੇ ਹੋ। ਹੈਲੋ।
ਹਾਂਜੀ, ਹਾਂਜੀ।
ਮੈਂ ਕਿਹਾ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ ਜੀ, ਵੀਡੀਓ।
ਹਾਂਜੀ, ਹਾਂਜੀ।
ਮੈਂ ਕਿਹਾ ਜੀ, ਇੱਕ ਤੁਹਾਡੇ ਕੋਲ ਚੈੜ ਮਜਾਰੇ ਤੋਂ ਕੇਸ ਆਇਆ ਤਾ ਪਿੰਡ ਸਰਪੰਚ ਦਾ, ਲੱਕੜ ਚੋਰੀ ਦੀ ਕੰਪਲੇਂਟ ਹੈ ਤੁਹਾਡੇ ਕੋਲ।
ਕਦੋਂ?
ਮੇਰੇ ਖਿਆਲ 'ਚ 2 ਮਹੀਨੇ ਹੋ ਗਏ ਇਹਨੂੰ।
ਵੀਡੀਓ ਹੈ ਨਹੀਂ ਜੀ।
ਨਹੀਂ, ਵੀਡੀਓ ਤਾਂ ਹੈ ਨਹੀਂ, ਮੈਨੂੰ ਪਤਾ ਇਹ ਵੀਡੀਓ ਤੇ ਬਾਅਦ ਤੁਹਾਡੇ ਕੋਲ ਹੈ ਪਾਵਰ, ਕਿਹਦੇ ਕੋਲ ਹੈ ਪਾਵਰ ਸਾਰੇ ਇੱਥੇ ਦੀ?
ਮਤਲਬ ਆਨੰਦਪੁਰ ਵੀ ਵੀਡੀਓ ਹੈ ਨਹੀਂ, ਰੋਪੜ ਵੀ ਵੀਡੀਓ ਹੈ ਨਹੀਂ।
ਤੁਸੀਂ ਕੀ ਕੀਤਾ, ਕਾਰਵਾਈ ਕੋਈ ਕੀਤੀ ਕੋਈ?
ਕਾਰਵਾਈ ਵੀਡੀਓ ਨੇ ਮੌਕਾ ਦੇਖਿਆ ਜੀ, ਵੀਡੀਓ ਨੇ ਹੀ ਕਾਰਵਾਈ ਕਰਨੀ ਮੈਂ ਤਾਂ ਮੌਕਾ ਵੀ ਨਹੀਂ ਦੇਖਿਆ।
ਨਹੀਂ, ਹੁਣ ਮੰਨ ਲਓ ਮੈਂ ਇਹ ਕਹਿੰਦਾ ਜੀ ਵੀ ਜਦੋਂ ਕੋਈ ਅਫਸਰ ਹੁੰਦਾ ਨਹੀਂ ਹੈ ਮੇਨ, ਉਸ ਦਫ਼ਤਰ ਦਾ ਕੋਈ ਇੰਚਾਰਜ ਤਾਂ ਹੁੰਦਾ ਨਾ ਜੀ, ਜਿਹਨੇ ਸਾਰੇ ਫੈਸਲੇ ਲੈਣੇ ਹੁੰਦੇ।
ਇੰਚਾਰਜ ਸਾਰਾ, ਮਤਲਬ ਕਿਸੇ ਨੂੰ ਚਾਰਜ ਹੀ ਨਹੀਂ ਦਿੱਤਾ ਗਿਆ।
ਦਿੱਤਾ ਹੀ ਨਹੀਂ ਚਾਰਜ ਕਿਸੇ ਨੂੰ?
ਨਾ, ਕਿਸੇ ਨੂੰ ਵੀ ਚਾਰਜ ਨਹੀਂ ਦਿੱਤਾ ਗਿਆ। ਹੁਣ ਵੀਡੀਓ ਸਾਹਿਬ ਅਜੇ ਕੱਲ੍ਹ ਤੋਂ ਆਏ ਆ।
ਅੱਛਾ, ਨਹੀਂ, 2 ਮਹੀਨੇ ਹੋ ਗਏ ਜੀ, ਵੀਡੀਓ ਸਾਹਿਬ ਜਿਹੜੇ ਪਹਿਲਾਂ ਤੇ।
ਪਹਿਲਾਂ ਜਿਹੜੇ ਤੇ
ਉਹਨੇ 2 ਮਹੀਨੇ 'ਚ ਕੁਛ ਵੀ ਨਹੀਂ।
ਬ੍ਰਦਰ ਦੀ ਹੋ ਗਈ ਡੈਥ ਉਹਨਾਂ ਦਿਆਂ ਦੀ।
ਜੀ, ਜੀ।
ਉਹ ਚਲ ਗਏ ਛੁੱਟੀ।
ਅੱਛਾ ਜੀ, ਯਾਨੀ ਕਿ ਕਹਿਣ ਦਾ ਮਤਲਬ 2 ਮਹੀਨੇ ਇੱਦਾਂ ਹੀ ਲੰਘ ਗਏ ਫਿਰ।
ਹਾਂਜੀ, ਹਾਂਜੀ।
ਹੁਣ ਕਿਆ ਕਰ ਰਹੇ ਜੀ ਤੁਸੀਂ?
ਹੁਣ ਮੰਨ ਲਾ ਜਿਹੜੀ ਹੈਗੀ ਆ, ਵੀਡੀਓ ਸਾਹਿਬ ਆਉਂਦੇ ਆ, ਉਹਦੇ ਬਾਅਦ ਕਾਰਵਾਈ ਹੋਣੀ ਹੈ।
ਮੈਨੂੰ ਹੁਣੇ ਹੁਣ ਪਤਾ ਲੱਗਿਆ ਵੀ ਉੱਥੇ ਲੱਕੜ ਹੁਣੇ ਵੱਢ ਹੋਈ ਹੈ ਤੇ ਨਾ ਇੱਕ ਟਰਾਲਾ ਘੇਰਿਆ ਹੋਇਆ ਹੈ, ਗੱਡੀ ਘੇਰੀ ਵੀ ਹੈ ਸਰਪੰਚ ਨੇ।
ਸਰਪੰਚ ਦੇ ਘਰੇ ਹੀ ਖੜੀ ਹੈ।
ਹਾਂ, ਉਹ ਕਿਆ ਚੱਕਰ ਹੈ ਜੀ?
ਉਹ ਲੱਕੜ ਵੱਢ ਹੋਈ ਵੀ ਹੈ, ਅਸੀਂ ਰੋਕਤੀ ਉਹ। ਸਰਪੰਚ ਨੇ ਮਤਲਬ ਫੜੀ ਵੀ ਹੈ। ਸਰਪੰਚ ਨੂੰ ਅਸੀਂ ਕਹਿ ਦਿੱਤਾ ਵੀ ਜਦੋਂ ਤੱਕ ਇਹਦਾ ਫੈਸਲਾ ਨਹੀਂ ਹੁੰਦਾ ਕੋਈ, ਉਦੋਂ ਤੱਕ ਇਹ ਲੱਕੜ ਨਹੀਂ ਛੱਡਣੀ।
ਯਾਨੀ ਕਿ ਤੁਸੀਂ ਪਰਚਾ ਵਗੈਰਾ ਕਰਾਉਂਗੇ?
ਪਰਚਾ ਨਹੀਂ, ਮੰਨ ਲਾ ਜਦੋਂ ਤੱਕ ਵੀਡੀਓ ਦੀ, ਮੇਰੀ ਜੁਰਿਸਡਿਕਸ਼ਨ 'ਚ ਹੈ ਹੀ ਨਹੀਂ ਪਰਚਾ। ਜਦੋਂ ਵੀਡੀਓ ਸਾਹਿਬ ਮਤਲਬ ਆਣਗੇ, ਫੇਰ ਪਰਚਾ ਹੋਊ।
ਅੱਛਾ, ਯਾਨੀ ਕਿ ਇੱਦਾਂ ਨਹੀਂ ਗੱਲ ਮੁੱਕੂਗੀ, ਕਿਸੇ ਗੱਲ ਨਾਲ ਹੀ ਮੁੱਕੂਗੀ ਨਾ?
ਹਾਂਜੀ, ਹਾਂਜੀ, ਹਾਂਜੀ।
ਇਹ ਤਾਂ ਨਹੀਂ ਹੋਊਗਾ ਵੀ ਐਦੀ ਬਾਹਰੋਂ ਬਾਹਰ ਕਾਗਜ਼ਾਂ ਤੋਂ ਹੀ ਨਿਕਲ ਗਈ, ਕੰਮੇ ਹੋ ਜੂ ਜੀ?
ਬਿਲਕੁਲ ਨਹੀਂ, ਏਦਾਂ ਨਹੀਂ ਹੁੰਦਾ।
ਅੱਛਾ, ਅੱਛਾ, ਅੱਛਾ ਜੀ।
ਹਾਂਜੀ।
ਚਲੋ ਠੀਕ ਹੈ ਸਰ, thank you.
Okay.
Hello ਜੀ।
ਹੈਲੋ।
ਹੈਲੋ ਜੀ।
ਹੈਲੋ, ਹਾਂਜੀ।
ਨਮਸਕਾਰ ਜੀ, ਮੈਂ ਸੰਜੀਵ ਸ਼ਰਮਾ ਬੋਲ ਰਿਹਾ ਜੀ, Ropar Today 99 news channel ਤੋਂ।
ਹਾਂਜੀ ਜੀ, ਨਮਸਕਾਰ ਜੀ ਸੰਜੀਵ ਜੀ, ਦੱਸੋ।
ਹੋਰ ਸਰ, ਠੀਕ ਹੋ?
ਬਹੁਤ ਵਧੀਆ ਜੀ।
ਸਰ, ਆਪਾਂ ਕੋਲ ਇੱਕ ਨੌਲੇਜ ਹੈ ਤੁਹਾਡੇ, ਇੱਕ ਚੈੜ ਮਜਾਰੇ ਲੱਕੜ ਪਿੱਛੇ ਜੇ ਕੱਟ ਹੋਈ ਦੀ ਪੰਚਾਇਤ ਦੀ ਜ਼ਮੀਨ ਚੋਂ।
ਨਹੀਂ, ਮੇਰੇ ਤਾਂ ਪਰਸਨਲੀ ਤਾਂ ਮੈਂ ਰਿਕਾਲ ਨਹੀਂ ਕਰ ਪਾ ਰਿਹਾ ਹੈਗਾ। ਮੈਨੂੰ ਥੋੜਾ ਜਿਹਾ ਦੇਖਣਾ ਪਊਗਾ ਜੀ। ਮੈਨੂੰ ਤੁਸੀਂ ਫਿਰ ਵੀ ਇੱਕ ਸੈਕਿੰਡ, ਮੈਂ ਨੋਟ ਕਰਕੇ ਫਾਈਲ ਚੈੱਕ ਕਰਦਾ ਸਾਡੇ ਕੋਲ ਜੇ ਪੈਂਡਿੰਗ ਹੈ। ਚਹਿੜ ਮਾਜਰਾ?
ਚਹਿੜ ਮਜਾਰਾ ਜੀ।
ਮਜਾਰਾ ਜੀ।
ਹਾਂਜੀ, ਚਹੜ ਮੁਜਾਰਾ।
ਹਾਂ। ਸਰਪੰਚ ਹਾਂ, ਲੱਕੜ ਕੱਟ ਹੋਈ ਤੀ ਪੰਚਾਇਤ ਦੀ ਜਗ੍ਹਾ ਤੇ।
ਲੱਕੜ ਕੱਟ ਹੋਈ ਹੈ ਜੀ? ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇਹ ਮੋਰਿੰਡੇ ਬਲਾਕ 'ਚ ਤਾਂ ਨਹੀਂ ਹੈ?
ਨਹੀਂ ਨਹੀਂ, ਆਪਣਾ ਸਰ ਨੂਰਪੁਰ ਬੇਦੀ ਬਲਾਕ 'ਚ ਪੈ ਗਿਆ ਇਹ।
ਅੱਛਾ, ਨਹੀਂ, ਫਿਰ ਮੇਰੇ ਕੋਲ ਲੱਕੜ ਦਾ ਕੋਈ ਉਧਰੋਂ ਮੈਟਰ ਤਾਂ ਆਇਆ ਸੀ, ਇਹ ਮੇਰੇ ਧਿਆਨ 'ਚ ਇਦਾਂ ਆ ਨਹੀਂ ਰਿਹਾ।
ਜੀ।
ਚਹੜ ਮਾਜਰਾ, ਨੂਰਪੁਰ ਬੇਦੀ, ਲੱਕੜ ਕੱਟੀ ਹੈ।
ਜੀ, ਮੈਂ ਨਿਊਜ਼ ਤਿਆਰ ਕਰ ਰਿਹਾ ਨਾ ਸਰ, ਉਹ ਮੇਰੇ ਕੋਲ ਬੈਠੇ ਆ, ਕੰਪਲੇਂਟ ਕਰਤਾ, ਉਹ ਕਹਿੰਦੇ 2 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ ਕਿਸੇ ਪ੍ਰਕਾਰ ਦੀ।
ਤੁਸੀਂ ਮੇਰੇ ਵੱਲੋਂ ਜੇ ਪੱਖ ਲਾਉਣਾ ਤਾਂ ਉਹਨਾਂ ਨੂੰ ਇਹ ਲਗਾ ਦਿਓ, ਮੈਨੂੰ ਫਾਈਲ ਚੈੱਕ ਕਰਨੀ ਪਊਗੀ, ਮੇਰੇ ਪਰਸਨਲ ਧਿਆਨ 'ਚ ਨਹੀਂ ਹੈਗਾ।
ਚਲੋ ਠੀਕ ਹੈ, ਮੈਂ ਲਗਾਉਂਦਾ ਜੀ।
ਸਰ ਜੀ, ਮੈਂ ਬੋਲਦਾ ਜੀ ਜਸਪਾਲ ਕੁਮਾਰ, ਪੱਤਰਕਾਰ ਜੀ।
ਸੁਰਜੀਤ ਸਿੰਘ ਦੀ ਤੇ ਵਿਦ ਹੋਰ ਮੈਂਬਰਾਂ ਦੀ ਕੰਪਲੇਂਟ ਆਈ ਵੀ ਹੈ ਸਾਡੇ ਕੋਲ, ਲਿਖਤੀ ਦਰਖਾਸਤ ਆਈ ਵੀ ਹੈ। ਤਿੰਨ ਦਰਖਾਸਤਾਂ ਸਾਡੇ ਕੋਲ ਹੈਗੀਆਂ, ਉਹਦੀ ਹਜੇ ਪੜਤਾਲ ਜਾਰੀ ਹੈਗੀ ਹੈ। ਇਹਨਾਂ ਨੇ ਲਿਖਤੀ ਟਾਈਮ ਸਾਨੂੰ ਜ਼ਬਾਨੀ ਤੌਰ ਤੇ ਕਿਹਾ ਸੀ ਵੀ ਹਜੇ ਰੋਕ ਲਓ, ਉਸ ਤੋਂ ਬਾਅਦ ਅਸੀਂ ਆ ਕੇ ਬਿਆਨ ਲਿਖਾਵਾਂਗੇ। ਅੱਜ ਉਹਨਾਂ ਨੇ ਬਿਆਨ ਲਿਖਾਏ ਹੈ, ਦੂਜੀ ਧਿਰ ਆ ਰਹੀ ਹੈ, ਉਹਦੇ ਬਿਆਨ ਕਲਮਬੰਦ ਕੀਤੇ ਜਾਣਗੇ। ਦੌਰਾਨੇ ਪੜਤਾਲ ਜੋ ਸਾਹਮਣੇ ਆਇਆ, ਬਣਦੀ ਕਾਰਵਾਈ ਕੀਤੀ ਜਾਵੇਗੀ।
Thank you.